ਹਾਂਜੀ, ਸਤਿ ਸ੍ਰੀ ਅਕਾਲ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਮੈਚਿੰਗ ਸੂਟ ਦੀ ਕਟਿੰਗ। ਮੈਚਿੰਗ ਸੂਟ ਆ ਆਪਣਾ ਹੈਗਾ ਸ਼ਰਟ ਦਾ ਕੱਪੜਾ 2.5 ਮੀਟਰ, ਆ ਆਪਣਾ ਹੈਗਾ ਸਲਵਾਰ ਦਾ ਕੱਪੜਾ, ਇਹ ਵੀ 2.5 ਮੀਟਰ ਹੈ। 2.5-2.5 ਮੀਟਰ ਮੈਚਿੰਗ ਸੂਟ ਦੀ ਕਟਿੰਗ। ਜਿਹੜੀ ਆਪਣੀ ਹੈਗਾ ਕੁੜਤੀ ਦਾ ਨਾਪ ਆ ਜਿਹੜਾ ਆਪਣੇ ਕੋਲੇ, ਇਹਦੀ ਆਪਾਂ ਲੈਂਥ ਰੱਖਣੀ ਹੈਗੀ ਆ 41 ਇੰਚ, 41 ਇੰਚ ਤੇ 23 ਇੰਚ ਆਪਣੀ ਹੈਗੀ ਆ ਹਿੱਪ। ਇੱਕ ਕੁੜਤੀ ਨੂੰ ਆਪਾਂ ਜਿਹੜੀ ਨੂੰ ਪਹਿਲਾਂ ਇਸ ਤਰੀਕੇ ਨਾਲ ਡਬਲ ਫੋਲਡ ਕਰਾਂਗੇ। ਇਹਦੇ ਫਲਾਰ ਦੇਖ ਲੈਣੇ ਆ ਕਿਸ ਤਰ੍ਹਾਂ ਜਾ ਰਹੇ ਆ, ਉਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰਨੀ ਆ। ਇਹਨੂੰ ਆਪਾਂ ਪਹਿਲਾਂ ਪੁੱਠਾ ਕਰਕੇ ਇਹਨੂੰ ਆਪਾਂ ਵਾਸ਼ ਕਰ ਲਿਆ ਸੀ ਜੀ। ਕਾਟਨ ਦੇ ਕੱਪੜੇ ਨੂੰ ਵਾਸ਼ ਕਰਨਾ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਹੜੀ ਸ਼ਰਿੰਕਿੰਗ ਹੁੰਦੀ ਉਹ ਪਹਿਲਾਂ ਹੀ ਹੋ ਜਾਂਦੀ ਹੈਗੀ, ਫਿਰ ਬਾਅਦ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀਗੀ। ਇਹਦੀ ਆਪਾਂ ਜਿਹੜੀ ਲੈਂਥ ਆ ਉਹ ਲਾਵਾਂਗੇ ਪਹਿਲਾਂ। ਇਹਦੀ ਲੈਂਥ ਹੈਗੀ ਹੈ ਜੀ 48 ਇੰਚ, ਆਪਾਂ ਨੂੰ ਚਾਹੀਦੀ ਹੈ ਤਿਆਰ 41 ਇੰਚ, ਤੇ ਆਪਾਂ ਇਹਦੇ ਵਿੱਚ 4 ਇੰਚ ਪਲੱਸ ਕਰਾਂਗੇ ਤੇ ਆਪਣੀ ਬਣ ਜਾਣੀ ਹੈ 45 ਇੰਚ। ਆਪਾਂ ਨੂੰ ਲੈਂਥ ਲਾਉਣੀ ਆਪਾਂ ਇਹਦੀ, ਇਸ ਲਈ ਇੱਥੋਂ ਆਪਾਂ 45 ਇੰਚ ਤੱਕ ਮਾਰਕਿੰਗ ਕਰਾਂਗੇ। ਪਹਿਲਾਂ ਦੇਖ ਲੈਣੀ ਹੈ ਵੀ ਆਪਣੇ ਕੱਪੜੇ ਦੇ ਵਿੱਚ ਕਿਸੇ ਕਾਣੋ ਤਾਂ ਨਹੀਂ ਹੈਗੀ, ਕਾਣੋ ਕੱਢ ਲੈਣੀ ਹੈ ਪਹਿਲਾਂ। ਇਹਦੇ ਵਿੱਚ ਕਿਤੇ ਵੀ ਕਾਣੋ ਨਹੀਂ ਹੈਗੀ। ਇਹ ਆਪਾਂ ਲਾਵਾਂਗੇ 27 ਇੰਚ ਇੱਥੋਂ। 3.5 ਇੰਚ ਆਪਾਂ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਪਹਿਲਾਂ ਆਪਾਂ ਕੁੜਤੀ ਦਾ ਕੱਪੜਾ ਲਾਉਣਾ ਹੈਗਾ, ਫਰੰਟ ਪਾਰਟ ਦਾ ਤੇ ਸੈਕਿੰਡ ਪਾਰਟ ਪਿਛਲੇ ਪਾਰਟ ਦਾ। ਤੇ ਜਿਹੜਾ ਆਪਣਾ ਆਹ ਵਾਲਾ ਮਾਰਜਨ ਹੋਊਗਾ, ਇਹਦੀਆਂ ਆਪਣਾ ਬਾਹਾਂ ਬਣਾਵਾਂਗੇ, ਬਾਹਾਂ ਦੇ ਵਿੱਚ ਆਪਣੀਆਂ ਦੇ ਵਿੱਚ ਜੋੜ ਪਊਗਾ। ਵੀਡੀਓ ਨੂੰ ਫੁੱਲ ਦੇਖਿਓ ਜੀ, ਫੇਰ ਤੁਹਾਨੂੰ ਸਮਝ ਲੱਗੂਗੀ ਵੀ ਆਪਾਂ ਮੈਚਿੰਗ ਸੂਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ।
ਇਹ ਆਪਣਾ ਹੋ ਗਿਆ ਫਰੰਟ ਪਾਰਟ ਤੇ ਬੈਕ ਪਾਰਟ ਕੁੜਤੀ ਦਾ। ਇਹਦੇ ਵਿੱਚ ਤੁਹਾਨੂੰ ਕਾਟਾਂ ਪਾਉਣੀਆਂ ਵੀ ਦੱਸਾਂਗੇ ਆਪਾਂ। ਹੁਣ ਆਪਾਂ ਪਹਿਲਾਂ ਬਾਂਹ ਦੀ ਕਟਿੰਗ ਕਰ ਲਈਏ। ਬਾਂਹ ਦੇ ਵਿੱਚ ਆਪਣੀ ਦੇ ਵਿੱਚ ਜੋੜ ਪਊਗਾ ਜੀ। ਆਪਾਂ ਬਾਂਹ ਰੱਖਣੀ ਹੈਗੀ ਆ 17 ਇੰਚ। 17 ਇੰਚ ਬਾਂਹ ਰੱਖਣ ਦੇ ਲਈ ਆਪਾਂ ਪਹਿਲਾਂ ਇਹਦੇ ਕਟਿੰਗ ਕਰਾਂਗੇ 20 ਇੰਚ ਤੱਕ। ਇਹਦੇ ਦੋਨੇ ਪਾਸੇ ਤੇ ਜੋੜ ਪਾ ਕੇ ਆਪਾਂ ਇਹਦੀ ਸਟਿਚਿੰਗ ਕਰਾਂਗੇ। ਜਿਹੜੇ ਆਪਣੇ ਜੋੜ ਹੋਣਗੇ ਉਹ ਆਪਣੇ ਬੈਕ ਸਾਈਡ ਤੇ ਨੀਚੇ ਵਾਲੇ ਪਾਸੇ ਉੱਠ ਜਾਣਗੇ। ਜਿਹੜਾ ਆਹ ਵਾਲਾ ਪਾਰਟ ਹੈ ਇਹ ਆਪਾਂ ਲਾਹ ਦਾਂਗੇ ਕੰਨੀ ਇਹਦੀ, ਕੁਛ ਸਟਿਚਿੰਗ ਚ ਆ ਜੂਗੀ ਤੇ ਕੁਛ ਆਪਾਂ ਕੱਟ ਦਿੰਨੇ ਆ। ਹੁਣ ਆਪਾਂ ਇਹਦੀ ਦੂਸਰੀ ਬਾਂਹ ਉਤਾਰਾਂਗੇ।
ਪਤਾ ਲੱਗ ਲਿਆ।
ਇਸ ਤਰੀਕੇ ਨਾਲ ਇਹ ਆਪਣੀ ਬਾਂਹ ਦੀ ਕਟਿੰਗ ਹੋ ਗਈ ਸੀ। ਆਹ ਆਪਣੇ ਜੋੜ ਕੱਟੇ ਆਪਾਂ। ਇਹ ਆਪਾਂ ਬਾਂਹ ਦੇ ਦੋਨੇ ਪਾਸਿਆਂ ਤੇ ਜੋੜ ਪਾਵਾਂਗੇ ਇਸ ਤਰੀਕੇ ਨਾਲ। ਆਹ ਵਾਲਾ ਆਪਣਾ ਸੈਂਟਰ ਵਾਲਾ ਪਾਰਟ ਹੋ ਗਿਆ ਤੇ ਆਹ ਵਾਲੇ ਆਪਣੇ ਜਿਹੜੇ ਪਾਸਿਆਂ ਤੇ ਜੋੜ ਪੈਣੇ ਆ ਉਹ ਵਾਲੇ ਜੋੜ ਹੋ ਜਾਣਗੇ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਬਾਹਾਂ ਦੀ ਕਟਿੰਗ ਕਰ ਲੈਣੀ ਆ। ਮੈਚਿੰਗ ਸੂਟ ਦੇ ਵਿੱਚ ਬਾਹਾਂ ਦੇ ਵਿੱਚ ਜੋੜ ਪੈਂਦੇ ਹੁੰਦੇ ਆ।
ਸਲਵਾਰ ਨੂੰ ਪਹਿਲਾਂ ਆਪਾਂ ਇਸ ਤਰੀਕੇ ਨਾਲ ਡਬਲ ਫੋਲਡ ਕਰਕੇ ਜਿੰਨਾ ਆਪਣਾ ਕੱਪੜਾ ਸੀ 2.5 ਮੀਟਰ ਉਸੇ ਤਰ੍ਹਾਂ ਹੀ ਰੱਖ ਲੈਣਾ ਹੈਗਾ। ਆਹ ਦੇਖੋ, ਡਬਲ ਫੋਲਡ ਕਰਕੇ ਰੱਖ ਲੈਣਾ ਹੈ। ਤੇ ਹੁਣ ਆਪਾਂ ਇਹਦਾ ਪਹਿਲਾਂ ਪੌਂਚੇ ਉਤਾਰਾਂਗੇ। ਪੌਂਚੇ ਆਪਾਂ ਉਤਾਰਨੇ ਇਹਦੇ 12 ਇੰਚ ਦੇ। ਇਸ ਤਰੀਕੇ ਨਾਲ ਨਿਸ਼ਾਨੀ ਲਾ ਕੇ ਆਪਾਂ 12 ਇੰਚ ਕੱਪੜਾ ਉਤਾਰ ਲਾਂਗੇ। ਜਿਹੜਾ 2.5 ਮੀਟਰ ਕੱਪੜਾ ਸੀਗਾ ਸਾਰੇ ਨੂੰ ਡਬਲ ਫੋਲਡ ਕਰਕੇ ਪਹਿਲਾਂ ਆਪਾਂ ਪੌਂਚਿਆਂ ਦਾ ਕੱਪੜਾ ਉਤਾਰਨਾ। ਪੌਂਚਿਆਂ ਦੀ ਜਿਹੜੀ ਆਪਣੀ ਲੈਂਥ ਹੈਗੀ ਹੈ, ਪੌਂਚਿਆਂ ਦੀ ਲੈਂਥ ਆਪਾਂ ਰੱਖਣੀ ਆ 35 ਇੰਚ, ਕਿਉਂਕਿ ਆਪਣੀ 39 ਇੰਚ ਦੀ ਸਲਵਾਰ ਹੈ। 39 ਇੰਚ ਦੀ ਸਲਵਾਰ ਦੇ ਵਿੱਚ ਆਪਾਂ 35 ਇੰਚ ਦਾ ਪੌਂਚਾ ਪਾਉਂਦੇ ਹੁੰਦੇ ਹਾਂ ਤੇ 35 ਇੰਚ ਦਾ ਹੀ ਆਪਣਾ ਕੁੰਦਾ ਪਊਗਾ। ਇਹਦੀ ਆਪਾਂ ਲੈਂਥ ਪਹਿਲਾਂ
ਇਹ ਪਹਿਲਾਂ ਕੱਟਣਾ, ਨਹੀਂ ਕੱਟਣਾ ਪਹਿਲਾਂ। ਆਵੇਂ ਕੀ ਕਰ, ਪਹਿਲਾਂ ਕੱਟ ਕੇ ਭਾਂਡਾ ਹੈਗਾ।
ਇਹ ਵਾਲੇ ਹੋ ਗਏ ਆਪਣੇ ਪੌਂਚੇ। ਇੱਥੋਂ ਆਪਾਂ ਟੱਕਾਂਗੇ, ਸਲਵਾਰ ਦੀ ਕਟਿੰਗ ਕਰਾਂਗੇ ਤੇ ਪੇਟੀ ਦੀ ਕਟਿੰਗ ਕਰਾਂਗੇ, ਸਲਵਾਰ ਦੇ ਕੁੰਦਿਆਂ ਦੀ ਤੇ ਪੇਟੀ ਦੀ। ਇੱਧਰੋਂ ਆਪਾਂ ਪੇਟੀ ਦੀ ਕਟਿੰਗ ਕਰਾਂਗੇ। ਪੇਟੀ ਆਪਣੀ ਤਿਆਰ ਹੈਗੀ ਹੈ 25 ਇੰਚ ਤੇ ਜਿਹੜੀ ਆਪਾਂ ਉਹਦੀ ਚੌੜਾਈ ਲਾਉਣੀ ਆ ਉਹ ਆਪਾਂ ਲਾਵਾਂਗੇ। ਇੱਥੋਂ ਆਪਾਂ ਪੇਟੀ ਦੀ ਕਟਿੰਗ ਕਰ ਦੇਣੀ ਹੈ। ਇਹ ਵਾਲੀ ਆਪਣੀ ਪੇਟੀ ਰਹੀ ਹੈ ਲੈਂਥ। ਹੁਣ ਆਪਾਂ ਸਲਵਾਰ ਦੇ ਕੁੰਦਿਆਂ ਦੀ ਕਟਿੰਗ ਕਰਾਂਗੇ। ਇੱਥੇ ਆਪਾਂ ਨਿਸ਼ਾਨੀ ਲਾਵਾਂਗੇ 35 ਤੇ ਆਪਾਂ ਪਾਵਾਂਗੇ 2 ਇੰਚ ਦਾ ਪੌਂਚਾ। ਇੱਧਰੋਂ ਵੀ ਆਪਾਂ ਨਿਸ਼ਾਨੀ ਲਾਵਾਂਗੇ 35 ਇੰਚ ਤੇ। ਇੱਧਰੋਂ ਵੀ ਆਪਾਂ ਜਿਹੜਾ ਆਪਣੀ ਸਲਵਾਰ ਦਾ ਪੌਂਚਾ ਹੋਊਗਾ ਉਹ ਆਪਾਂ ਪਾਵਾਂਗੇ 2 ਇੰਚ ਦਾ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਕੇ ਇਸ ਤਰੀਕੇ ਨਾਲ ਇਹਦੀ ਆਪਾਂ ਕਟਿੰਗ ਕਰ ਲਾਂਗੇ।
ਹੁਣ ਆਪਾਂ ਕੁੰਦਿਆਂ ਨੂੰ ਦੂਸਰੇ ਪਾਸੇ ਰੱਖ ਇਹਦੇ ਉੱਪਰ ਇਹਦੀ ਆਪਾਂ ਚੌੜਾਈ ਲਾਵਾਂਗੇ 10 ਇੰਚ। ਇਹ ਆਪਣੀ ਹੋ ਗਈ ਸਲਵਾਰ ਦੀ ਕਟਿੰਗ, ਇਹ ਆਪਣੀ ਕੁੰਦੇ ਤੇ ਬੈਲਟ ਹੋ ਗਈ ਜੀ। ਇਸ ਤਰ੍ਹਾਂ ਆਪਾਂ ਮੈਚਿੰਗ ਸੂਟ ਦੀ ਕਟਿੰਗ ਕਰ ਲੈਣੀ ਹੈ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।